Punjab के बहुत ही हरमन प्यारे नेता हैं और मुख्यमंत्री हैं। मैं उनका धन्यवाद करता हूं। उन्होंने मुझे मेरे ऊपर विश्वास जताया है और मैं जो जनता से वादा किया था कि जनता के विकास के लिए चाहे सीवरेज हो, स्ट्रीट लाइट हो, चाहे रोड्स हों, उनको हम पहल के तौर पर बनाएंगे और जनता की सहूलत के लिए, for the betterment of the Punjab public, उनके लिए काम करेंगे।
ਅੱਛਾ ਸਰ, ਤੁਹਾਨੂੰ ਜਿਹੜੇ ਮਹਿਕਮੇ ਦਿੱਤੇ ਗਏ ਆ, ਉਹ ਇੰਨੇ ਇੰਪੋਰਟੈਂਟ ਮਹਿਕਮੇ ਨਹੀਂ ਹੈ। ਫਰੀਡਮ ਫਾਈਟਰ ਜਿਹੜਾ ਮਹਿਕਮਾ ਤੁਹਾਨੂੰ ਦਿੱਤਾ ਗਿਆ, ਡਿਫੈਂਸ ਦਿੱਤਾ ਗਿਆ, ਹਾਰਟੀਕਲਚਰ, ਬਾਗਬਾਨੀ ਦੇ ਵਿੱਚ ਵੀ ਕੋਈ ਬਿਹਤਰ ਬਿਹਤਰ ਕੰਮ ਕਰ ਪਾਓਗੇ ਤੁਸੀਂ? ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਕੋਈ ਵੀ ਡਿਪਾਰਟਮੈਂਟ ਜਿਹੜਾ ਹੈਗਾ ਹੈ, ਹਮੇਸ਼ਾ ਹਰ ਡਿਪਾਰਟਮੈਂਟ ਇੰਪੋਰਟੈਂਸ ਹੁੰਦਾ ਅਗਰ ਕੋਈ ਕੰਮ ਕਰਨਾ ਚਾਹੇ ਤੇ। ਸੋ ਮੇਰੀ ਪ੍ਰਾਇਓਰਟੀ ਹੋਏਗੀ ਜੋ ਵੀ ਮੈਨੂੰ ਮਹਿਕਮੇ ਮਿਲੇ ਨੇ, ਉਹਨਾਂ ਦੇ ਵਿੱਚੋਂ ਜੋ ਲੋਕਾਂ ਦੇ ਨਾਲ ਰਿਲੇਟਡ ਨੇ, ਪਬਲਿਕ ਦੇ ਨਾਲ ਸੰਬੰਧਿਤ ਨੇ, ਉਹ ਤਾਂ ਕਿ ਲੋਕਾਂ ਨੂੰ ਉਹਦਾ ਵੱਧ ਤੋਂ ਵੱਧ ਫਾਇਦਾ ਪਹੁੰਚੇ। ਚਾਹੇ ਕੋਈ ਅਗਰ ਕੋਈ ਡਿਫੈਂਸ ਹੈਗਾ, ਡਿਫੈਂਸ ਵਾਸਤੇ ਜੋ ਲੋਕ ਸਾਡੇ ਦੇਸ਼ ਦੀ ਰੱਖਿਆ ਲਈ ਆਪਣੀਆਂ ਜਾਨਾਂ ਗਵਾਉਂਦੇ ਨੇ, ਆਪਣੇ ਦਿਨ ਰਾਤ ਜਾਗਦੇ ਨੇ, ਉਹਨਾਂ ਦਾ ਧਿਆਨ ਰੱਖਣਾ ਸਾਡਾ ਫਰਜ਼ ਬਣਦਾ ਹੈ। ਔਰ ਮੈਂ ਜੋ ਮਹਿਕਮੇ ਜਿਤਨੇ ਵੀ ਹੈਗੇ ਨੇ, ਸਾਰੇ ਹੀ ਇੰਪੋਰਟੈਂਟ ਮਹਿਕਮੇ ਨੇ, ਤਾਂ ਹੀ ਸਰਕਾਰ ਮਹਿਕਮਾ ਬਣਾਉਂਦੀ ਹੈ। ਸਰਕਾਰ ਹਮੇਸ਼ਾ ਮਹਿਕਮਾ ਉਹ ਬਣਾਉਂਦੀ ਜਿਹਦੀ ਜਨਤਾ ਨੂੰ ਲੋੜ ਹੋਵੇ।
ਇੰਡਸਟਰੀ ਲਈ ਤਾਂ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਬੜੇ ਤਤਪਰ ਹੋ ਕੇ ਲੱਗੇ ਹੋਏ ਆ। ਨਵੀਂ ਇੰਡਸਟਰੀ ਆ ਰਹੀ ਹੈ, ਬਹੁਤ ਸਾਰੇ ਨਵੇਂ ਪਲਾਂਟ ਆ ਰਹੇ ਨੇ, MOU sign ਹੋਏ ਨੇ। ਅਸੀਂ ਪੁਰਾਣੀ ਇੰਡਸਟਰੀ ਲਈ ਵੀ ਜਿਹੜੀਆਂ ਜਿਹੜੀਆਂ ਕਿਤੇ ਕੋਈ ਦਿੱਕਤਾਂ ਦਰਪੇਸ਼ ਆ ਰਹੀਆਂ ਹੋਣਗੀਆਂ, ਉਹਦੇ ਲਈ ਵੀ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ ਉਹਦਾ ਨਿਵਾਰਨ ਕਰਾਂਗੇ, ਹੱਲ ਕਰਾਂਗੇ।
ਸਰ, ਇੱਕ ਆਖਰੀ ਸਵਾਲ ਹੈ ਕਿ ਜਿਨ੍ਹਾਂ ਤੋਂ ਅਹੁਦੇ ਵਾਪਸ ਵੀ ਲਏ ਗਏ, ਜਿਨ੍ਹਾਂ ਨੂੰ ਫਾਰਗ ਵੀ ਕੀਤਾ ਗਿਆ, ਜਿਹੜੇ ਅੱਜ ਸਾਬਕਾ ਮੰਤਰੀ ਹੋ ਗਏ, ਸਿੱਧੇ ਤੌਰ ਤੇ ਇਹ ਸੀ ਕਿ ਪਰਫਾਰਮੈਂਸ ਦੇ ਵਿੱਚ ਕਮੀ ਰਹੀ। ਪਰਫਾਰਮੈਂਸ ਨੂੰ ਲੈ ਕੇ ਤੁਹਾਡੇ ਤੇ ਇਸ ਗੱਲ ਦਾ ਕਿਤੇ ਨਾ ਕਿਤੇ ਜ਼ਿੰਮੇਵਾਰੀ ਵੱਡੀ ਰਹਿਣੀ ਹੈ ਕਿ ਪਰਫਾਰਮੈਂਸ ਜਿਹੜੀ ਉਹ ਡਬਲ ਦਿੱਤੇ ਨੇ, ਚੁਣੌਤੀਆਂ ਬਹੁਤ ਸਾਰੀਆਂ ਹੁੰਦੀਆਂ ਨੇ ਕੰਮ ਕਰਨ ਦੇ ਵਿੱਚ, ਉਸ ਨੂੰ ਮੇਨਟੇਨ ਕਿਵੇਂ ਰੱਖਿਆ ਜਾਊ?
ਚੁਣੌਤੀਆਂ ਵੀ ਨੇ।
ਅਸੀਂ ਆਪਣੀ ਜੀ ਜਾਨ ਲਾ ਕੇ ਪਰਫਾਰਮੈਂਸ ਕਰਾਂਗੇ ਜੀ। ਪੜ੍ਹੇ ਲਿਖੇ ਇਨਸਾਨ ਆ ਅਸੀਂ, ਸਾਨੂੰ ਹਰ ਤਰ੍ਹਾਂ ਦੀ ਦਿੱਕਤਾਂ ਵੀ ਸਮਝ ਆਉਂਦੀਆਂ, ਸਾਨੂੰ ਇਹ ਵੀ ਸਮਝ ਆਉਂਦੀ ਹੈ ਕਿ ਅਸੀਂ Punjab ਦੇ ਨਾਲ ਜੋ ਵਾਅਦੇ ਕਰਕੇ ਆਏ ਹਾਂ, ਜੋ Punjab ਦੀ ਜਨਤਾ ਨਾਲ ਵਾਅਦੇ ਕੀਤੇ ਆ, ਅਸੀਂ ਉਹਨਾਂ 'ਤੇ ਖਰਾ ਉਤਰਨਾ, ਤਾਂ ਹੀ ਅਸੀਂ 2027 ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਰਿਪੀਟ ਕਰ ਸਕਦੇ।